ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਅਸੀਂ ਬੋਲ ਰਹੇ ਹਾਂ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਜੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੇੜੇ ਬੱਸ ਅੱਡਾ ਜੀ। ਸਾਡੀ ਗਲੀ ਨੂੰ ਨੇੜੇ ਬੱਸ ਅੱਡਾ ਪੈਂਦਾ। ਤੇ ਸਾਡੇ ਕੋਲ ਜਿਹੜੇ ਜਾਰਜੱਟ ਦੇ ਪੀਸ ਆਏ ਆ ਨਾ ਜੀ, ਲਿਮਟ 'ਚ ਆਏ ਆ, ਕੋਈ ਜ਼ਿਆਦਾ ਨਹੀਂ ਆਏ। ਉਹਨਾਂ ਕੋਲੇ ਹੈ ਨਹੀਂ ਸੀ, ਪਰ ਜਿਹੜੀ ਜਾਰਜੱਟ ਸਸਤੀ ਮਿਲਦੀ ਹੈ ਤਾਂ ਸਿਰਫ ਉਹਨਾਂ ਕੋਲ ਹੀ ਮਿਲਦੀ ਹੈ ਤੇ ਵਧੀਆ 'ਚ ਵੀ ਉਹਨਾਂ ਕੋਲ ਹੀ ਮਿਲਦੀ ਹੈ। ਆਹ ਦੇਖੋ ਜੀ, ਆਹ ਹੈ ਮਤਲਬ ਨੈੱਟ ਦਾ ਤੁਸੀਂ ਸੂਟ ਵੀ ਬਣਾ ਸਕਦੇ ਹੋ ਸਾਰਾ, ਕੋਈ ਇਹਦਾ ਤੁਸੀਂ ਬਣਾ ਸਕਦੇ ਹੋ ਕੋਈ ਕੁਛ ਵੀ, ਭਾਵੇਂ ਮੇਰੇ ਨੂੰ ਚੁੰਨੀ ਬਣਾਓ, ਕਮੀਜ਼ ਬਣਾਓ ਇਹਦੇ ਨਾਲ ਜੀ। ਐਵੇਂ ਜੇਕਰ ਨੈੱਟ ਦੇ ਵਿੱਚ ਸਾਰੇ ਕਿਤੇ ਐਂ ਫੁੱਲ ਲੱਗੇ ਹੋਏ ਆ। ਆਹ ਦੇਖੋ, ਇਹ ਵਾਈਟ ਰੰਗ ਦਾ ਨੈੱਟ ਆ ਤੇ ਇਹ ਡਾਈਏਬਲ ਵੀ ਹੈਗਾ ਗਾ। ਆਹ ਦੇਖੋ ਜੀ, ਇਹਦੀ ਕੀਮਤ ਵੀ ਵੀਰੇ ਆਪਾਂ ਤੁਹਾਨੂੰ ਸੇਮ ਹੀ ਦੇਵਾਂਗੇ, ਸਿਰਫ ਇੱਕ ਸੌ ਸੱਤਰ ਰੁਪਏ ਦਾ ਪੀਸ, ਢਾਈ ਮੀਟਰ। ਠੀਕ ਹੈ ਜੀ। ਆਹ ਦੇਖੋ, ਭਾਵੇਂ ਤੁਸੀਂ ਇਹਦੀ ਚੁੰਨੀ ਬਣਾ ਲਓ, ਉਹ ਤੁਹਾਡੇ ਤੇ ਡਿਪੈਂਡ ਹੈ। ਇਹਦੀ ਚੁੰਨੀ ਵੀ ਬਣ ਜੂਗੀ ਤੇ ਇਹਦਾ ਕੋਈ ਸ਼ਰਟ, ਕੋਈ ਟੌਪ ਬਣਾਉਣਾ ਉਹ ਵੀ ਬਣ ਜੂਗਾ। ਇੱਕ ਸੌ ਸੱਤਰ ਸਿਰਫ। ਆਹ ਪੀਸ ਇੱਕ ਆਇਆ ਜੀ, ਇਹਦਾ ਵੀ ਤੁਸੀਂ ਟੌਪ ਬਣਾਓ, ਸ਼ਰਟ ਬਣਾਓ, ਫਰਾਕ ਬਣਾਓ, ਤੁਹਾਡੇ ਤੇ ਡਿਪੈਂਡ ਹੈ। ਪੀਸ ਦੀ ਕੀਮਤ ਹੋਊਗੀ ਜੀ ਇੱਕ ਸੌ ਸੱਤਰ ਰੁਪਏ। ਪੀਸ ਦੋ ਮੰਗਾਉਣੇ ਪੈਣਗੇ ਜੀ, ਇੱਕ ਤੇ ਸਾਨੂੰ ਖਰਚਾ ਵਾਲਾ ਪੈਂਦਾ ਜੀ। ਆਹ ਪਲੇਨ ਹੈ ਜੀ, ਪੂਰੀ ਵਧੀਆ ਐਸਕੇ ਦੀ ਜਾਰਜੱਟ ਹੈ, ਇੰਨੀ ਸੌਫਟ ਹੈ ਵੀ ਤੁਸੀਂ ਮੰਗਾ ਕੇ ਕਮਾਲ ਮੰਨ ਜਾਓਗੇ, ਲੜਨ ਚੁੱਭਣ ਵਾਲੀ ਨਹੀਂ ਗੀ। ਇਹ ਕੀਮਤ ਵੀ ਇਹ ਇਹ ਵੀ ਤੁਹਾਨੂੰ ਇੱਕ ਸੌ ਸੱਤਰ ਦਾ ਲੱਗੇਗਾ ਜੀ। ਆਹ ਰੰਗ ਇੱਕੋ ਹੀ ਆਇਆ ਵੀਰੇ, ਗਾਜਰੀ ਰੰਗ ਹੈ ਇਹ। ਆ ਦੇਖੋ, ਇਹ ਸਿਰੇ ਦੀ ਜਾਰਜੱਟ ਹੈ, ਜਾਰਜੱਟ ਦੇ ਚਿਕਨ ਵਰਕ ਦਾ ਰੰਗ ਸਿਰਫ ਗਾਜਰੀ ਆਇਆ ਤੇ ਤੁਹਾਨੂੰ ਇਹ ਪੀਸ ਮਿਲੂਗਾ ਢਾਈ ਮੀਟਰ ਸਿਰਫ ਇੱਕ ਸੌ ਸੱਤਰ ਰੁਪਏ ਦਾ। ਠੀਕ ਹੈ ਜੀ, ਕੱਟ ਕੇ ਦੇਵਾਂਗੇ। ਇਹ ਕੁਛ ਲੰਮੇ ਲੰਮੇ ਪੀਸ ਆਏ ਆ। ਕੁਛ ਕੁ ਪੀਸ ਤਾਂ ਕਾਫੀ ਵੱਡੇ ਆ ਜੀ, ਕੁਛ ਵਿੱਚ ਛੋਟੇ ਵੀ ਹੈਗੇ ਆ, ਮੈਂ ਦੇਖੇ ਸੀ। ਇਹਦਾ ਵੀਰੇ ਲਾਈਟ ਕਲਰ ਹੈ, ਲਾਈਟ ਪਿੰਕ। ਹਾਂਜੀ, ਲਾਈਟ ਪਿੰਕ ਦੇ ਵਿੱਚ ਪਰਪਲ ਜਿਹਾ ਫੁੱਲ ਆ, ਪਰਪਲ ਤੇ ਬਲੈਕ ਜਿਹਾ ਫੁੱਲ ਹੈ। ਦੇਖੋ ਸਮਾਰ ਕੇ ਦਿਖ ਰਿਹਾ। ਇਹ ਜਾਰਜੱਟ ਪੂਰੀ ਵਧੀਆ ਵੀਰੇ। ਆ ਦੇਖੋ, ਇੱਕ ਸੌ ਸੱਤਰ ਦਾ ਢਾਈ ਮੀਟਰ, ਦੋ ਪੀਸ ਤਿੰਨ ਸੌ ਚਾਲੀ ਦੇ। ਆਹ ਥੋੜਾ ਹੋਊਗਾ ਜੀ।
ਬਹੁਤ ਵਧੀਆ ਜੋਰਜੱਟ ਆ ਜੀ, ਸੌਫਟ ਜੋਰਜੱਟ। ਤੁਸੀਂ ਜੋਰਜੱਟ ਮੰਗੀ ਸੀ ਨਾ, ਮੰਗਵਾਈ ਮੈਂ ਉਹਨਾਂ ਨੇ ਉਹ, ਪਰ ਉਹਨਾਂ ਕੋਲ ਜਦੋਂ ਆਉਂਦੀ ਉਹ ਉਦੋਂ ਹੀ ਦਿੰਦੇ ਆ ਜੀ ਆਪਾਂ ਨੂੰ। ਇਹ ਸਸਤੀ ਪੈਂਦੀ ਆ ਆਪਾਂ ਨੂੰ, ਜੇ ਆਪਾਂ ਸੂਟਾਂ 'ਚ ਲਵਾਂਗੇ ਤਾਂ ਉਹ ਥੋੜ੍ਹੀ ਜਿਹੀ ਮਹਿੰਗੀ ਪੈਂਦੀ ਹੈ ਜੀ। ਆਹ ਦੇਖੋ ਜੀ, ਇਹ ਗਾਜਰੀ ਦੇ ਵਿੱਚ ਐਵੇਂ ਜਿੱਕਰੀ ਬਰੀਕ ਬਰੀਕ ਪ੍ਰਿੰਟ ਜਿਹਾ ਬਣਿਆ ਹੋਇਆ। ਆਹ ਵੀ ਥੋੜ੍ਹੀ ਜਿਹੀ ਹੈ, ਦੋ ਕੁ ਪੀਸਾਂ ਦੀ ਹੋਊ ਮੇਰੇ ਹਿਸਾਬ ਨਾਲ। ਜਿਵੇਂ ਜਿਵੇਂ ਆਈ ਹੈ ਵੀਰੇ ਤੁਹਾਨੂੰ ਉਸੇ ਉਵੇਂ ਚੀਜ਼ ਦੇ ਦਾਂਗੇ। ਆ ਦੇਖੋ, ਇਹ ਫਿੱਕਾ ਕੱਦੂ ਰੰਗਾ ਜਿਹਾ ਤੇ ਵਿੱਚ ਆਹ ਡਾਰਕ ਸੀ ਗ੍ਰੀਨ ਜੇ ਵਿੱਚ ਇਹਦੇ ਵਿੱਚ ਡਿਜ਼ਾਈਨ ਜਿਹਾ ਬਣਿਆ ਹੋਇਆ। ਆਹ ਪੀਸ ਸਪੂਨ ਦੇ ਵੀਰੇ ਸਿਰਫ ਹੈ ਦੋ ਹੀ। ਆਹ ਦੇਖੋ, ਇਹ ਸਿਰਫ ਦੋ ਹੀ ਸੀ, ਮੈਂ ਤਾਂ ਉਹਨਾਂ ਨੂੰ ਫੋਟੋ ਦੇ ਮੁਤਾਬਕ ਵੱਧ ਮੰਗਿਆ ਸੀ। ਬਹੁਤ ਵਧੀਆ ਪਿਓਰ ਸਪੂਨ ਹੈ ਵੀਰੇ ਇਹ। ਪੀਸ ਸਿਰਫ ਓਨਲੀ ਦੋ ਹੈ। ਇਹ ਤਾਂ ਮੂੰਹ ਸਿਰ ਕਿੱਧਰ ਹੈ, ਵਾਹਵਾ ਲੱਗਦਾ ਹਨਾ। ਆਹ ਦੇਖੋ ਜੀ, ਇਹ ਵੀ ਢਾਈ ਮੀਟਰ ਦਾ ਪੀਸ ਸਿਰਫ ਮਿਲੂਗਾ ਤੁਹਾਨੂੰ। ਇਹ ਹੈ ਜੀ, ਤੁਸੀਂ ਇਹਨੂੰ ਡਾਰਕ, ਇਹਨੂੰ ਪੀਚ ਕਲਰ ਕਹੋ। ਆਹ ਦੇਖੋ, ਇਹਦੇ ਸਾਈਡ ਤੇ ਬਾਰਡਰ ਜਿਹਾ ਲੱਗਿਆ ਜੀ ਜੋਰਜੱਟ ਦਾ ਵੀ। ਤੁਹਾਨੂੰ ਢਾਈ ਮੀਟਰ ਦਾ ਪੀਸ ਮਿਲੂਗਾ ਸਿਰਫ ਇੱਕ ਸੌ ਸੱਤਰ ਦਾ। ਜਾਂ ਤੁਸੀਂ ਬਾਰਡਰ ਜਾਂ ਅੱਡ ਕੱਟ ਕੇ ਲਾਉਣਾ ਬਾਹਾਂ ਬੂਹਾਂ ਤੇ ਅੱਡ ਵੀ ਲਾ ਸਕਦੇ ਹੋ, ਤੇ ਜੇ ਤੁਸੀਂ ਫਰਾਕ ਬਣਾਉਣੀ ਤਾਂ ਨੀਚੇ ਫਰਾਕ ਦੇ ਲਿਆ ਸਕਦੇ ਹੋ। ਦੀਪਕ ਦਿਖਾ ਦੇ ਨੇੜੇ ਹੋ ਕੇ। ਠੀਕ ਹੈ ਜੀ, ਇਹ ਵੀ ਹੈਗਾ ਮੈਨੂੰ ਲੱਗਦਾ ਚਾਰ ਪੰਜ ਪੀਸ। ਬਾਕੀ ਵੀਰੇ ਆਹ ਇੱਕ ਮੈਨੂੰ ਰਾਤ ਅਸੀਂ ਸੈਟਿੰਗ ਕਰੀ ਜਾਂਦੇ ਸੀ ਪੀਸਾਂ ਦੀ, ਵਰਕ ਵਾਲਾ ਥਿਆ ਆਇਆ ਉਹਦੇ ਚੋਂ। ਇਹ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਕਿੰਨਾ ਕੁ ਪੀਸ ਹੋਊਗਾ। ਇਹਦਾ ਵੀਰੇ ਵੱਡੇ ਪਣੇ 'ਚ ਹੈ, ਇਹਦਾ ਇਹ ਮੋੜ ਕੇ ਸ਼ਰਟ ਬਣੂਗਾ। ਇਹ ਹੈਗਾ ਗਾ ਇੱਕ ਦੋ, ਆਹ ਲਓ ਵੀਰੇ, ਇਹ ਦੋ ਮੀਟਰ ਵਾਂਗੂ ਦੋ ਮੀਟਰ ਪੀਸ ਆ ਵੱਡੇ ਬਣੇ ਦਾ, ਸ਼ਰਟ ਪੂਰੀ ਸੋਹਣੀ ਬਣੂਗੀ, ਪਰ ਇਹ ਪੀਸ ਇੱਕੋ ਹੀ ਹੈ ਵੀ ਸਾਨੂੰ ਰਾਤ ਸਫਾਈ ਕਰਦੇ ਨੂੰ ਆਇਆ। ਤੇ ਆਹ ਵਿੱਚ ਇੱਕ ਟੋਟਾ ਆਇਆ ਹੋਇਆ ਸੀ, ਇਹ ਟੋਟਾ ਨਾਲ ਹੀ ਦੇ ਦਾਂਗੇ, ਸਾਡੇ ਕੋਈ ਕੰਮ ਨਹੀਂ, ਭਾਵੇਂ ਅਗਲਾ ਬਾਹਾਂ ਲਾ ਲੇ। ਆਹ ਦੇਖੋ ਜੀ, ਇਹ ਟੋਟਾ ਵਿੱਚ ਆਇਆ ਸੀ, ਨਾਲ ਹੀ ਦੇ ਦਾਂਗੇ, ਸਾਡੇ ਕੋਈ ਕੰਮ ਨਹੀਂਗਾ। ਸੋ ਇਹ ਛੋਟੀ ਜਿਹੀ ਵੀਡੀਓ ਸੀ ਵੀਰੇ ਜੋਰਜੱਟ ਦੇ ਸੂਟਾਂ ਦੀ, ਤੇ ਬਾਕੀ ਜੋਰਜੱਟ ਅਸੀਂ ਉਹਨਾਂ ਨੂੰ ਹੋਰ ਵੀ ਬੁੱਕ ਕਰਵਾਏ ਹੋਏ ਆ, ਵੀ ਜਿਵੇਂ ਉਹ ਆਉਣਗੇ ਸਾਨੂੰ ਫੋਟੋਆਂ ਪਾਉਣਗੇ, ਫਿਰ ਅਸੀਂ ਮੰਗਾ ਲਾਂਗੇ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ। ਸਾਡਾ ਘਰੋਂ ਕੰਮ ਕੀਤਾ ਹੋਇਆ, ਅਸੀਂ ਛੋਟਾ ਜਿਹਾ ਕੰਮ ਕੀਤਾ ਹੋਇਆ ਜੀ, ਤੇ ਬਹੁਤ ਖੁਸ਼ ਹਾਂ ਅਸੀਂ। ਤੁਸੀਂ ਬਹੁਤ ਪਿਆਰ ਦੇ ਸਾਥ ਦੇ ਰਹੇ ਹੋ। ਵਾਹਿਗੁਰੂ ਤੁਹਾਨੂੰ ਵੀ ਬਹੁਤ ਬਹੁਤ ਤਰੱਕੀਆਂ ਦੇਵੇ, ਤੁਸੀਂ ਵੀ ਆਪਣੇ ਘਰੇ ਮੌਜਾਂ ਮਾਣੋ। ਆਪ ਸਭ ਨੂੰ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਹਿੰਦ।